ਲਓ ਵੀ ਮਿੱਤਰੋ, ਜਿਹੜਾ ਆਹ ਸੁਹਾਗਾ ਤੁਸੀਂ ਬਣਿਆ ਦੇਖਦੇ ਹੋ ਵੀਡੀਓ ਦੇ ਵਿੱਚ, ਸਾਡੇ ਲਈ ਮੰਨ ਕੇ ਚੱਲੋ ਵੀ ਬਹੁਤ ਵਧੀਆ ਬਣਿਆ ਵਾ ਬਾਈ। ਤੇ ਇਹਦੇ ਵਿੱਚ ਇੱਕ ਦੋ ਚੀਜ਼ਾਂ ਅਸੀਂ ਦੇਖਣ ਨੂੰ ਹੋਰ ਵੀ ਸਾਨੂੰ ਮਿਲੀਆਂ। ਹੁਣ ਜਿਵੇਂ ਤੁਸੀਂ ਆਹ ਕੁੰਡੇ ਹੁਣ ਸਾਈਡਾਂ ਤੇ ਲੱਗੇ ਵੇ ਹੈਗੇ, ਆਪਾਂ ਜਿਹੜੇ ਡਰਾਵਲ ਦੇ ਵਿੱਚ ਪਾਉਣੇ ਆ ਬਾਈ, ਉਹ ਦੋਹੇ ਸਾਈਡਾਂ ਤੇ ਲੱਗਿਆ, ਸੱਜੇ ਪਾਸੇ ਤੇ ਖੱਬੇ ਪਾਸੇ ਬਈ, ਜਿੱਧਰ ਦੀ ਮਰਜ਼ੀ ਟਰੈਕਟਰ ਨੂੰ ਪਾ ਸਕਦੇ ਹੋ। ਤੇ ਬਾਕੀ ਇੱਕ ਗੱਲ ਹੋਰ ਆ ਬਾਈ, ਸ਼ੁੱਧ ਬਹੁਤ ਹੈਗਾ। ਜੇ ਵਜਨ ਦੀ ਗੱਲ ਕਰੀਏ, ਵਜਨ ਬਾਈ ਇਹਦਾ ਹੈਗਾ 4.5 ਕੁਇੰਟਲ। ਤੇ ਬਾਕੀ ਜਿਹੜੀ ਹੁਣ ਲੱਕੜ ਆ ਇਹਦੇ ਵਿੱਚ ਪਾਈ ਵੀ, ਉਹ ਹੈਗੀ ਆ ਆਪਣੀ ਕਿੱਕਰ ਦੀ। ਤੇ ਉਹ ਲੱਕੜ ਪਾ ਕੇ ਉੱਪਰ ਦੀ ਲੋਹੇ ਦਾ ਫਰੇਮ ਬਣਾ ਕੇ ਫੇਰ ਬਾਈ ਇਹ ਬਹੁਤ ਵਧੀਆ ਯਾਨੀ ਕਿ ਜੜਿਆ ਵਾ ਗਾ। 4.5 ਕੁਇੰਟਲ weight ਆ। ਤੇ ਬਾਕੀ ਬਾਈ ਇਹਨੂੰ ਤੇਲ ਵਗੈਰਾ, ਕਾਲਾ ਤੇਲ ਵਗੈਰਾ ਲਾ ਕੇ ਛਾਵੇਂ ਰੱਖੋਗੇ, ਸੁਹਾਗਾ ਮੈਂ ਕਹਿੰਦਾ ਕਦੇ ਵੀ ਨਹੀਂ ਹੁੰਦਾ ਖਰਾਬ। ਸਾਡੇ ਕੋਲੇ 3-4 ਸਾਲ ਹੋ ਗਏ ਆ ਇਹਨੂੰ, ਯਾਨੀ ਕਿ ਬਹੁਤ ਵਧੀਆ ਬਣਿਆ ਗਾ। ਬਾਕੀ ਬਈ 4.5 ਕੁਇੰਟਲ ਵਜਨ ਆ। ਹੁਣ ਜਿਵੇਂ ਆਹ ਸੁਹਾਗਾ ਤੁਸੀਂ ਚੱਲਦਾ ਦੇਖਦੇ ਹੋ, ਇਹ ਨਹੀਂ ਹੈਗਾ ਜੇ ਜ਼ਮੀਨ ਬਣੀ ਆ ਵਧੀਆ ਤਾਂ ਬੋਰੀਆਂ ਰੱਖਣ ਦੀ ਯਾਰ ਮੈਂ ਕਹਿੰਦਾ ਬਾਈ ਲੋੜ ਹੀ ਨਹੀਂ ਹੈਗੀ। ਸਾਡੇ ਕੋਲੇ 3-4 ਸਾਲ ਹੋ ਗਏ ਆ ਇਹਨੂੰ, ਯਾਨੀ ਕਿ ਬਹੁਤ ਵਧੀਆ ਹੈਗਾ, 4.5 ਕੁਇੰਟਲ ਵਜਨ। ਜੇ ਕਿਸੇ ਨੇ ਮੇਰੇ ਵੀਰ ਨੇ ਲੈਣਾ ਵੀ ਹੋਵੇ ਸੁਹਾਗਾ, ਤੁਸੀਂ ਫੋਨ ਨੰਬਰ ਸਕਰੀਨ ਤੇ ਚੱਲਦਾ, ਫੋਨ ਚੱਕੋ ਤੇ ਫੋਨ ਲਾਓ ਤੇ ਸੁਹਾਗਾ ਬਾਈ ਤੁਸੀਂ ਲੈ ਸਕਦੇ ਹੋਗੇ। ਬਹੁਤ ਯਾਨੀ ਕਿ ਸ਼ੁੱਧ ਕੁਆਲਿਟੀ ਆ। ਇਹ ਨਹੀਂ ਹੈਗਾ ਵੀ ਤੁਸੀਂ ਸੁਹਾਗਾ ਜਦੋਂ ਪਾ ਲਿਆ ਵੀ ਆਮ ਸੁਹਾਗਿਆਂ ਵਾਂਗੂ ਵੀ ਇਹ ਜ਼ਮੀਨ ਤੇ ਡਿੱਕ ਡੋਲੇ ਜੇ ਖਾਈ ਜਾਊਗਾ। ਬਾਈ ਜਦੋਂ ਸੱਟ ਲਿਆ ਤੁਸੀਂ ਜ਼ਮੀਨ ਦੇ ਵਿੱਚ, ਸੁਹਾਗਾ ਪੂਰਾ ਜੰਮ ਕੇ ਤੁਰਦਾ, ਜਿੰਨੇ ਡਲੇ ਡੁਲੇ ਹੁੰਦੇ ਆ, ਸਾਰੀ ਲੇਜ਼ਰ ਕਰਾਹ ਵਾਂਗੂ ਯਾਰ ਪੀਕ ਬਣਾ ਦਿੰਦਾ ਬਾਈ ਵਾਹਣ ਦੀ। ਪੂਰਾ ਵਧੀਆ ਸੁਹਾਗਾ ਗਾ। ਤੇ ਜਿੰਨਾ ਲਓ ਵੀ ਮਿੱਤਰੋ, ਜੇ ਕੋਈ ਸੁਹਾਗਾ ਲੈਣਾ ਵੀ ਆ ਕਿਸੇ ਨੇ ਹਨਾ, ਫੋਨ ਨੰਬਰ ਸਕਰੀਨ ਤੇ ਆ, ਲੋਕੇਸ਼ਨ ਮੈਂ ਦੱਸ ਦਿੰਦਾ ਸਾਰੀ। ਗਿਆਨੀ ਵਰਕਸ਼ਾਪ ਤੇ ਕੱਚਾ ਕਾਲਜ ਰੋਡ ਤੇ SD college ਦੇ ਕੋਲੇ ਪੁਲ ਦੇ ਥੱਲੇ ਵਰਕਸ਼ਾਪ ਆ ਬਾਈ। ਬਾਕੀ ਤੁਸੀਂ ਫੋਨ ਚੱਕੋ ਤੇ ਫੋਨ ਲਾਓ ਤੇ ਬਾਕੀ ਇਹਨਾਂ ਨੂੰ ਸਾਰੀ ਜਾਣਕਾਰੀ ਆ ਜਿਹੜੀ ਇਹਨਾਂ ਤੋਂ ਲੈ ਸਕਦੇ ਹੋ। ਤੇ ਬਾਕੀ ਹੁਣ ਵੀਡੀਓ ਨੂੰ ਬਾਈ ਜਿੰਨਾ ਵੀ ਹੋ ਸਕਦਾ ਤੁਸੀਂ ਦੱਬ ਕੇ ਸ਼ੇਅਰ ਜ਼ਰੂਰ ਕਰਿਓ।